ਮਹਾਰਾਜ ਸਾਹਿਬ ਜੀ ਕੋਲ ਕਸ਼ਮੀਰੀ ਪੰਡਤ ਨਹੀਂ ਆਏ ਸੀ। ਤੁਸੀਂ ਬੜੀ ਵੱਡੀ ਚਾਲ ਚੱਲ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਗੁਰੂ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਸੀ, ਉਹ ਇਸ ਮਿਸ਼ਨ ਨਾਲ ਹੀ ਨਹੀਂ ਸੀ ਜੁੜੀ ਹੋਈ। ਭਾਵੇਂ ਕਿਸੇ ਪੁਸਤਕ ਦੇ ਵਿੱਚ ਲਿਖਿਆ ਜਾਂ ਨਹੀਂ ਲਿਖਿਆ, ਸਾਨੂੰ ਪੁਸਤਕਾਂ ਨਾਲ ਤਾਂ ਮੇਲ ਹੀ ਹੈ ਨਹੀਂ। ਅਸੀਂ ਪੁਸਤਕਾਂ ਨੂੰ ਬਾਅਦ ਦੇ ਵਿੱਚ ਦੇਖਦੇ ਹਾਂ। ਸਾਡੇ ਲਈ ਸਭ ਤੋਂ ਵੱਡਾ ਹਿੱਸਾ ਹੈ ਗੁਰੂ ਕ੍ਰਿਤ, ਜਿਹੜੀ ਸਾਡੇ ਗੁਰੂ ਸਾਹਿਬ ਜੀ ਦੀ ਕਿਰਤ ਆ। ਉਹ ਗੁਰੂ ਕ੍ਰਿਤ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਜਿਹੜੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੀੜ ਤਿਆਰ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਬੀੜ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਆਪ ਦਰਜ ਕਰਵਾਈ। ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਸਾਹਿਬ ਜੀਆਂ ਨੇ ਸੇਵਾ ਕੀਤੀ ਲਿਖਣ ਦੀ। ਸੋ ਇੱਕ ਤਾਂ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ ਨੇ ਪਹਿਲੇ ਸਰੂਪ ਲਿਖਣ ਦੀ ਸੇਵਾ ਕੀਤੀ, ਇੱਕ ਤਾਂ ਉਹ ਹੈ। ਦੂਸਰੀ ਲਿਖਤ ਸਾਡੇ ਕੋਲ ਜਿਹੜਾ ਹੈ, ਜੋ ਸਾਡੀ ਪ੍ਰਮੁੱਖ ਲਿਖਤ ਆ, ਉਹ ਹੈ ਸ੍ਰੀ ਦਸਮ ਗ੍ਰੰਥ ਸਾਹਿਬ। ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਸ਼ਹੀਦੀ ਦਾ ਸਿੱਧਾ ਜਿਹੜਾ ਮੇਲ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੱਸਦੇ ਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਸੀਸ ਦੀਆ ਪਰ ਸਿਰਰ ਨਾ ਦੀਆ, ਧਰਮ ਹੇਤ ਸਾਕਾ ਜਿਨ ਕੀਆ। ਠੀਕਰ ਫੋਰ ਦਿੱਲੀ ਸ ਪ੍ਰਭ ਪੁਰ ਕੀਆ ਪਇਆਨ, ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ।
ਹੈ ਚਲੋ।
ਸੋ ਪਹਿਲੀ ਗੱਲ ਤਾਂ ਇਹਦੀ ਸਿੱਧਾ ਸੰਬੰਧ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇ ਦਿੱਤਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਹੋਈ ਹੈ, ਉਹ ਤਿਲਕ ਤੇ ਜੰਜੂ ਦੀ ਰਾਖੀ ਲਈ ਹੋਈ ਹੈ। ਜਦੋਂ ਗੁਰੂ ਸਾਹਿਬ ਜੀ ਨੇ ਕਲੀਅਰ ਕਰਤਾ, ਪੁਸਤਕਾਂ ਦਾ ਵਿਸ਼ਾ ਅੱਗੇ ਮੈਂ ਲੈ ਲੈਣਾ, ਉਹ ਵੀ ਲੈ ਲੈਣਾ। ਇੱਕ ਕੀ ਨਾਮ ਹੈ ਇਹਨਾਂ ਦਾ, ਅਖਤਰ ਸਾਹਿਬ ਦਾ ਪੂਰਾ?
ਨਸੀਰ।
ਨਸੀਰ ਅਖਤਰ ਜੀ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਆਪਣੀਆਂ ਪੁਸਤਕਾਂ ਤੇ ਨਾ ਜਾਓ, ਸਾਡੀਆਂ ਧਾਰਮਿਕ ਪੁਸਤਕਾਂ ਨੂੰ ਪਹਿਲਾਂ ਪੜ੍ਹੋ। ਪਹਿਲੀ ਗੱਲ ਤਾਂ ਮੈਂ ਕਹਾਂਗਾ ਪੜ੍ਹੋ ਆਪਣੇ ਲਈ, ਗਿਆਨ ਦੇਣ ਲਈ, ਸਾਡੇ ਕਨਫਲਿਕਟ ਪੈਦਾ ਕਰਨ ਲਈ ਨਹੀਂ। ਤੁਸੀਂ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਉਹ ਰੋਲ ਅਦਾ ਕਰ ਰਹੇ ਹੋ ਕਿ ਮਤਲਬ ਤੁਸੀਂ ਜਿਹੜਾ ਸ਼ਬਦ ਤੁਸੀਂ ਵਰਤਿਆ ਨਾ ਵੀ ਪੁਸਤਕਾਂ ਦੇ ਵਿੱਚ ਕੁਝ ਰਲਗੱਡ ਹੋਈ, ਇਤਿਹਾਸ ਨੂੰ ਬਦਲਿਆ ਗਿਆ, ਇਹ ਜਿਹੜਾ ਤੁਸੀਂ ਰੋਲ ਅਦਾ ਕਰ ਰਹੇ ਹੋ ਵੀ ਤੁਸੀਂ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜਾ ਕਿਹਾ ਜਾ ਰਿਹਾ, ਪ੍ਰਮਾਣਿਕਤਾ ਦਿੱਤੀ ਜਾ ਰਹੀ ਹੈ ਵੀ ਇਹ ਆਏ ਹੀ ਨਹੀਂ। ਸਾਡੇ ਇਤਿਹਾਸ ਗ੍ਰੰਥ ਗੁਰ ਅਠਾਰਵੀਂ ਸਦੀ ਦੇ ਗ੍ਰੰਥ ਨੇ, ਦਸਮ ਗ੍ਰੰਥ ਸਾਹਿਬ ਜੀ ਤੋਂ ਬਾਅਦ ਗੁਰਬਿਲਾਸ ਪਏ ਹੈ, ਮਹਿਮਾ ਪ੍ਰਕਾਸ਼ ਪਿਆ, ਗੁਰਪ੍ਰਤਾਪ ਸੂਰਜ ਗ੍ਰੰਥ ਪਿਆ, ਭਾਈ ਸੰਤੋਖ, ਭਾਈ ਰਤਨ ਸਿੰਘ ਜੀ ਦਾ ਪੰਥ ਪ੍ਰਕਾਸ਼ ਪਿਆ, ਗਿਆਨੀ ਗਿਆਨ ਸਿੰਘ ਜੀ ਦਾ ਪੰਥ ਪ੍ਰਕਾਸ਼ ਪਿਆ। ਬਹੁਤ ਗ੍ਰੰਥ ਨੇ ਜਿਹੜੇ ਇਸ ਵਿਸ਼ੇ ਦੇ ਉੱਤੇ ਹਵਾਲਾ ਦਿੰਦੇ ਆ। ਸਾਨੂੰ ਹੋਰ ਹਵਾਲਿਆਂ ਦੀ, ਬਾਕੀਆਂ ਹਵਾਲਿਆਂ ਦੀ ਸਾਡੇ ਮੁੱਢਲੇ ਗ੍ਰੰਥਾਂ ਤੋਂ ਬਾਅਦ ਅਹਿਮੀਅਤ ਹੈ, ਤੇ ਤੁਸੀਂ ਸਾਡੇ ਮੁੱਢਲੇ ਗ੍ਰੰਥਾਂ ਬਾਰੇ ਜਾਣਕਾਰੀ ਨਹੀਂ ਦਿੱਤੀ ਤੇ ਤੁਸੀਂ ਕਹਿ ਰਹੇ ਹੋ ਡੇਢ ਸੌ ਸਾਲ। ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ, ਜੇ ਇਹ ਤੋਂ ਡੇਢ ਸੌ ਸਾਲ ਪਿੱਛੇ ਲੈ ਜਾਈਏ ਉੱਨੀ ਸੌ ਪੱਚੀ, ਉੱਨੀ ਸੌ ਪੱਚੀ ਤੋਂ ਬਾਅਦ ਤੁਸੀਂ ਲੈ ਲਓ, ਤੁਸੀਂ ਅਠਾਰਾਂ ਸੌ ਵੀਹ ਦੀਆਂ ਗੱਲਾਂ ਕਰਦੇ ਹੋ। ਦਸਮ ਗ੍ਰੰਥ ਸਾਹਿਬ ਜੀ ਦੀ ਰਚਨਾ ਸਤਾਰਾਂ ਸੌ ਤਿੰਨ ਵਿੱਚ ਹੋਈ ਹੈ, ਤੁਸੀਂ ਪੁਸਤਕਾਂ ਤੇ ਕਿੱਧਰ ਚਲੇ ਗਏ?
ਹੂੰ।
ਫਿਰ ਦੂਜੀ ਗੱਲ ਇਹ ਹੈ ਕਿ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਹਿੰਦੁਸਤਾਨ ਦੀ ਸਰਕਾਰ ਅੱਜ ਮਨਾ ਰਹੀ ਹੈ, ਭਾਰਤ ਸਰਕਾਰ ਨੂੰ ਕੀ ਲੋੜ ਹੈ ਗੁਰੂ ਸਾਹਿਬ ਜੀ ਦਾ ਆਪਣਾ ਮਨਾਉਣ ਦੀ? ਉਹਨਾਂ ਦਾ ਵਿਧਾਨ ਵੱਖਰਾ, ਉਹਨਾਂ ਦਾ ਇਸ਼ਟ ਵੱਖਰੇ ਉਹਨਾਂ ਦੇ, ਉਹ ਸਨਾਤਨ ਮਤ ਨੂੰ ਧਾਰਨ ਰੱਖਣ ਵਾਲੇ, ਉਹ ਕਿਉਂ ਕਹਿੰਦੇ ਆ ਸਤਿਗੁਰੂ ਸਾਹਿਬ ਜੀ ਦਾ ਮਨਾਉਣ ਨੂੰ? ਕਿਉਂਕਿ ਗੁਰੂ ਸਾਹਿਬ ਜੀ ਨੇ ਉਹਨਾਂ ਲਈ ਕੁਰਬਾਨੀ ਦਿੱਤੀ। ਇਹ ਸਾਡੇ ਧਰਮ ਗ੍ਰੰਥਾਂ ਤੋਂ ਬਿਨਾਂ ਹਿੰਦੁਸਤਾਨ ਦੀ ਤਵਾਰੀਖ ਦਾ ਵੀ ਹਿੱਸਾ ਹੈ ਇਹ ਘਟਨਾ, ਤੇ ਤੁਸੀਂ ਕਹਿ ਰਹੇ ਹੋ ਵੀ ਇਹ ਹੋਈ ਨਹੀਂ ਹੈ। ਇਸ ਕਰਕੇ ਇਸ ਤਰ੍ਹਾਂ ਦੀ ਮੈਂ ਸਮਝਦਾ ਕੰਵਰਜੋਤ ਜੀ, ਇਹ ਇਹ ਬਹੁਤ ਵਾਰੀ ਇਹ ਗੱਲ ਦੇਖੀ ਜਾ ਚੁੱਕੀ ਹੈ, ਕਿਉਂਕਿ ਜਿਹੜੇ ਦੂਸਰੇ ਧਰਮ ਦੇ ਜਿਹੜੇ ਬੁਲਾਰੇ ਨੇ ਉਹ ਮਤਲਬ ਕਿ ਸਾਡੀਆਂ ਹੌਲੀਆਂ ਲਿਖਤਾਂ ਨੂੰ ਪੜ੍ਹ ਕੇ ਤੇ ਸਾਡੇ ਤੇ ਇਸ ਤਰ੍ਹਾਂ ਦਾ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਡੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਮੇਰੀ ਤਾਂ ਹੱਥ ਜੋੜ ਕੇ ਤੁਹਾਡੇ ਚੈਨਲ ਰਾਹੀਂ ਵੀ ਬੇਨਤੀ ਹੈ, ਤੁਹਾਡੇ ਸਰੋਤਿਆਂ ਨੂੰ ਵੀ ਬੇਨਤੀ ਹੈ ਵੀ ਪਹਿਲੀ ਗੱਲ ਤਾਂ ਇਹਨਾਂ ਨੂੰ ਇੰਨਾ ਸ਼ੇਅਰ ਨਾ ਕਰਿਆ ਕਰੋ ਵੀ ਜਿਹੜੇ ਇਸ ਤਰ੍ਹਾਂ ਦੀ, ਦੂਜਾ ਦੂਜਾ ਇਹਨਾਂ ਨੂੰ ਕਮੈਂਟਾਂ ਵਿੱਚ ਕਿਹਾ ਕਰੋ ਕਿ ਸਾਡੇ ਸਿੱਖ ਧਰਮ ਦੇ ਜਿਹੜੇ ਸਿਧਾਂਤ ਨੇ ਉਹਨਾਂ ਉੱਤੇ ਬਿਲਕੁਲ ਨਾ ਬੋਲੋ, ਕਿਉਂਕਿ ਜਦੋਂ ਅਸੀਂ ਤੁਹਾਡੇ ਲਈ ਬੋਲਾਂਗੇ ਫਿਰ ਤੁਹਾਨੂੰ ਦੇਖੋ ਠੇਸ ਪਹੁੰਚੇਗੀ। ਬਹੁਤ ਤਰ੍ਹਾਂ ਦੀਆਂ ਲਿਖਤਾਂ ਪੈਗੰਬਰਾਂ ਦੇ ਜੀਵਨ ਦੇ ਉੱਤਰ ਤੇ ਇਸਲਾਮ ਮਤ ਦੇ ਪੈਗੰਬਰਾਂ ਦੇ ਉੱਤੇ ਬਹੁਤ ਤਰ੍ਹਾਂ ਦੀਆਂ ਕਨਫਲਿਕਟਸ ਹੈ ਨੇ। ਅਸੀਂ ਕਿਉਂ ਉਸ ਵਿਸ਼ੇ ਤੇ ਪਈਏ?
ਚਲੋ ਅਸੀਂ ਉਸ ਵਿਸ਼ੇ ਤੇ ਜਾਣਾ ਹੀ ਨਹੀਂ ਚਾਹੁੰਦੇ,
ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੀ ਪਰਸਪਰ ਮੇਲ ਰਹੇ। ਉਹਨਾਂ ਦੇ ਉੱਤੇ ਬਹੁਤ ਤਰ੍ਹਾਂ ਦੇ ਵਿਸ਼ਲੇਸ਼ਣ ਹੁੰਦੇ ਆ, ਪਰ ਸਾਡਾ ਸਾਡੀ ਪਕੜ ਸਾਡੇ ਧਰਮ ਦੇ ਉੱਤੇ ਹੈ।
ਹੂੰ।
ਤੇ ਜਦੋਂ ਕੋਈ ਸਾਡੇ ਧਰਮ ਦੇ ਵਿੱਚ ਤੁਸੀਂ ਗੱਲ ਕਰੋ, ਤੁਸੀਂ ਸਿੱਖ ਹੋਵੋ, ਉਹਦਾ ਇੱਕ ਅਲੱਗ ਅਸਰ ਹੈ। ਤੁਸੀਂ ਆਮ ਮਤਲਬ ਤੁਸੀਂ ਇਸਲਾਮ ਮਤ ਦੇ ਵਿੱਚ ਹੋ, ਹਿੰਦੂ ਮਤਲਬ ਮੁਸਲਿਮ ਧਰਮ ਦੇ ਵਿੱਚ ਹੋ ਤੇ ਕੱਟੜ ਹੋ, ਤੁਹਾਡੇ ਧਰਮ ਨੂੰ ਸਲਾਮ ਆ, ਤੁਹਾਡੇ ਵਿਧਾਨ ਨੂੰ ਉਹਨੂੰ ਮੁਬਾਰਕਬਾਦ ਆ, ਤੁਹਾਡੀ ਸੇਵਾ ਨੂੰ ਮੁਬਾਰਕਬਾਦ ਆ। ਤੁਹਾਡੇ ਧਰਮ ਨੇ ਹੀ ਤੁਹਾਨੂੰ ਇਹ ਸਿੱਖਿਆ ਦਿੱਤੀ ਨਾ ਵੀ ਸਾਹਿਬਜ਼ਾਦਿਆਂ ਦੀ ਜਾ ਕੇ ਯਾਦ ਮਨਾਓ। ਤੁਹਾਡੇ ਧਰਮ ਨੇ।
ਪਰ ਉਹ ਵੀ ਮੈਂ ਕਹਾਂਗਾ ਉਹਨਾਂ ਦੀ ਸੇਵਾ ਵੀ ਬੜੀ ਵੱਡੀ ਹੈ। ਮੈਂ
ਦੇਖੋ ਮਤਲਬ ਕੁੰਵਰਜੋਤ ਜੀ, ਜਿਹੜੀ ਸੇਵਾ ਵਾਲਾ ਵਿਸ਼ਾ ਹੈ ਨਾ, ਉਹ ਸਾਰਿਆਂ ਦੇ ਲਈ ਦਰਵਾਜ਼ੇ ਖੁੱਲੇ ਨੇ।
ਹੂੰ
ਉਪਦੇਸ਼ ਚੌਂ ਵਰਨਾ ਕੋ ਸਾਂਝਾ, ਜਿਹੜਾ ਸਾਡਾ ਸਾਂਝਾ ਵਿਸ਼ਾ ਹੈ। ਗੁਰੂ ਸਾਹਿਬ ਜੀ ਨੇ ਜਿੱਥੇ ਸਾਨੂੰ ਮੀਰੀ ਦਾ ਸਿਧਾਂਤ ਦਿੱਤਾ, ਉੱਥੇ ਪੀਰੀ ਦਾ ਵੀ ਸਿਧਾਂਤ ਦਿੱਤਾ।
ਹੂੰ
ਪੈਰਲਲ ਤੇ ਸਾਨੂੰ ਰਾਜ ਭਾਗ ਦੀ ਔਰ ਰਾਜਨੀਤਿਕ ਸ਼ਕਤੀ ਦੀ ਜਿਹੜੀ ਉਦਾਹਰਣ ਦਿੱਤੀ।
ਹੂੰ
ਸੋ ਜਦੋਂ ਤੁਸੀਂ ਰਾਜਨੀਤਿਕ ਦਾਇਰੇ ਦੇ ਵਿੱਚ ਜਾਂਦੇ ਹੋ ਜਾਂ ਜਦੋਂ ਤੁਸੀਂ ਧਰਮ ਦੇ ਦਾਇਰੇ ਨੂੰ ਰਾਜਨੀਤੀ ਦੇ ਵਿੱਚ ਪੇਂਟ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਫਿਰ ਉਦੋਂ ਇਹ ਇਹਨਾਂ ਦਾ ਜਵਾਬ ਦੇਣਾ ਵਾਜਿਬ ਬਣਦਾ।
ਹੂੰ
ਸੇਵਾ ਦੀ ਸ਼ਲਾਘਾ ਕਰਨੀ ਤਾਂ ਸਾਡਾ ਧਰਮ ਹੈ।
ਹੂੰ
ਅਸੀਂ ਤਾਂ ਮੈਂ ਪਹਿਲਾਂ ਪੰਕਤੀ ਵਿੱਚ ਹੀ ਗੱਲ ਖਤਮ ਕਰ ਦਿੱਤੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ।
ਹੂੰ ਪਾਇਆ। ਹੂੰ
ਸੋ ਅਸੀਂ ਸਾਰੇ ਭਰਾ, ਅਸੀਂ ਮੁਬਾਰਕਬਾਦ ਦਿੰਦੇ ਹਾਂ, ਪਰ ਇਹ ਗੱਲਾਂ ਜਿਹੜੀਆਂ ਨੇ ਇਹ ਰਾਜਨੀਤੀ ਤੋਂ ਪ੍ਰਭਾਵਿਤ ਜਾਂ ਇਹਨਾਂ ਗੱਲਾਂ ਦੇ ਉੱਤੇ ਤੁਹਾਡੀ ਘੱਟ ਪਕੜ ਦਾ ਜਿਹੜਾ ਸਬੂਤ ਦਲੀਲ ਪਤਾ ਲੱਗਦੀ ਹੈ, ਅਸੀਂ ਉਹ ਤੁਹਾਡੇ ਨਾਲ ਇੱਕ ਤਰ੍ਹਾਂ ਦਾ ਸਾਂਝਾ ਕਰ ਰਹੇ ਹਾਂ ਤੇ ਤੁਹਾਨੂੰ ਸੁਚੇਤ ਵੀ ਕਰ ਰਹੇ ਹਾਂ ਵੀ ਧਰਮ ਦੇ ਵਿਸ਼ੇ ਤੇ ਨਹੀਂ ਬੋਲਣਾ ਚਾਹੀਦਾ।
ਹੂੰ
ਧਰਮ ਦੇ ਵਿਸ਼ੇ ਤੇ ਸਾਡੇ ਸਿੱਖ ਬੋਲਣ, ਹੋਰ ਬਹੁਤ ਗੱਲਾਂ ਸਾਡੇ ਸਿੱਖ ਬੋਲ ਰਹੇ ਆ, ਪਰ ਕੋਈ ਵੀ ਬੰਦਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਬਾਰੇ ਨਹੀਂ ਬੋਲ ਰਿਹਾ।
ਹੂੰ
ਚਾਹੇ ਸਾਡੇ ਮਿਸ਼ਨਰੀ ਭਰਾ ਨੇ ਦਸਮ ਗ੍ਰੰਥ ਸਾਹਿਬ ਦਾ ਕਿੰਨਾ ਜ਼ਿਆਦਾ ਵਿਰੋਧ ਕਰਦੇ ਆ, ਕਿੱਥੋਂ ਤੱਕ ਦੀ ਉਹਨਾਂ ਦੀ ਮਾਨਸਿਕਤਾ ਗੁਰੂ ਸਾਹਿਬ ਜੀ ਦੀ ਬਾਣੀ ਨੂੰ, ਹੱਥ ਲਿਖਤਾਂ ਨੂੰ ਲੈ ਕੇ ਹੈ, ਪਰ ਕੋਈ ਵੀ ਇਸ ਤਰ੍ਹਾਂ ਦਾ ਮਿਸ਼ਨਰੀ ਤਾਂ ਨਹੀਂ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦੇ ਸਿੱਖ ਇਤਿਹਾਸ ਦੇ ਉੱਤੇ ਕੁਐਸਚਨ ਕਰ ਰਿਹਾ।
ਤੁਸੀਂ ਅਨਮਤ ਚੋਂ ਹੋ ਕੇ ਇਸ ਦੇ ਉੱਤੇ ਕੁਐਸਚਨ ਖੜਾ ਕੀਤਾ, ਇਹਦੀ ਸਾਨੂੰ ਮਤਲਬ ਸ਼ੰਕਾ ਆ, ਸਾਨੂੰ ਇਹ ਇਹਦੇ ਉੱਤੇ ਮਲਾਲ ਆ ਵੀ ਇਹ ਨਹੀਂ ਹੋਣਾ ਚਾਹੀਦਾ, ਤੁਹਾਡੇ ਵੱਲੋਂ ਖਾਸ ਕਰਕੇ ਨਹੀਂ ਹੋਣਾ ਚਾਹੀਦਾ।
ਚਲੋ ਆਪਾਂ ਦਸਮ ਗ੍ਰੰਥ ਤੇ ਆਉਂਦੇ ਹਾਂ।
ਹੂੰ
ਮੈਂ ਕਿਹਾ ਚਲੋ ਉਹਨਾਂ ਦੀ ਵੀ ਸੇਵਾ, ਉਹਨਾਂ ਨਾਲ ਮੈਂ ਕਾਫੀ ਪੋਡਕਾਸਟ ਕੀਤੇ ਆ, ਉਹਨਾਂ ਨੇ ਵੀ ਹਮੇਸ਼ਾ ਜਿਹੜੀ ਆ ਉਹ ਗੱਲਬਾਤ ਹੋਈ ਕੀਤੀ ਆ ਵੀ ਪਿਆਰ ਦੀ ਗੱਲ ਕੀਤੀ ਆ। ਆਪਾਂ ਅੱਗੇ ਚੱਲਦੇ ਹਾਂ। ਹੁਣ ਦਸਮ ਗ੍ਰੰਥ ਦੀ ਤੁਸੀਂ ਗੱਲ ਕੀਤੀ, ਦਸਮ ਗ੍ਰੰਥ ਤੇ ਵੀ ਹਮੇਸ਼ਾ ਕਨਫਲਿਕਟ ਬਣੇ ਹੀ ਰਹਿੰਦਾ।
ਹੂੰ
ਪਿਛਲੀ ਵਾਰੀ ਵੀ ਮੈਂ ਗੱਲ ਕੀਤੀ ਸੀ, ਚਰਿੱਤਰੋਪਖਿਆਨ ਦੀ ਗੱਲ ਕੀਤੀ ਸੀ, ਤ੍ਰਿਆ ਚਰਿੱਤਰ ਦੀ ਗੱਲ ਕਰਦੇ ਆ ਤੇ ਲੋਕੀ ਕਹਿੰਦੇ ਅਸ਼ਲੀਲ ਗੱਲਾਂ, ਗੁਰੂ ਸਾਹਿਬ ਇੰਨੀ ਅਸ਼ਲੀਲ ਗੱਲ ਨਹੀਂ ਲਿਖ ਸਕਦੇ। ਇੱਥੇ ਤੱਕ ਕਿ ਜੇ ਕਨਫਲਿਕਟ ਹੁੰਦਾ, ਮੈਂ ਜ਼ਰੂਰ ਉਸ ਗੱਲ ਤੇ ਹਜੇ ਨਹੀਂ ਆਉਣਾ ਚਾਹਾਂਗਾ, ਪਰ ਇੱਕ ਗੱਲ ਇਹ ਵੀ ਆਉਂਦੀ ਆ ਵੀ ਜਦੋਂ ਅੰਮ੍ਰਿਤਪਾਲ ਮਹਿਰੋਂ ਕੰਚਨ ਕੁਮਾਰੀ ਦਾ ਕਿਤੇ ਨਾ ਕਿਤੇ ਜਿਹੜਾ ਕਤਲ ਹੁੰਦਾ ਤੇ ਲੋਕੀ ਕਹਿੰਦੇ ਆ ਜੇ ਤੁਸੀਂ ਰੋਕਣਾ ਹੀ ਆ ਅਸ਼ਲੀਲ ਅਸ਼ਲੀਲਤਾ ਨੂੰ ਰੋਕਣਾ ਹੀ ਆ ਤਾਂ ਦਸਮ ਗ੍ਰੰਥ 'ਚ ਜੋ ਇਹ ਸਭ ਕੁਝ ਲਿਖਿਆ ਉਹਨੂੰ ਰੋਕ ਕੇ ਦਿਖਾਓ। ਇਹ ਲੋਕ ਕਮੈਂਟ ਕਰ ਰਹੇ ਸੀ, ਇਹ ਕਮੈਂਟ ਦਾ ਮੈਂ ਤੁਹਾਡੇ ਨਾਲ ਸਵਾਲ ਰੱਖਿਆ।
ਦੇਖੋ ਕੁਮਰਜੋਤ ਜੀ, ਗੱਲ ਇਹ ਆ ਵੀ ਜਿਹੜਾ ਤੁਸੀਂ ਇਹ ਸਵਾਲ ਲੋਕਾਂ ਦਾ ਸਵਾਲ ਸਾਡੇ ਤੱਕ ਲਿਆਂਦਾ ਵੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਅਸ਼ਲੀਲਤਾ ਉਹਨੂੰ ਰੋਕਿਆ ਜਾਵੇ। ਪਹਿਲੀ ਗੱਲ ਤਾਂ ਇਹ ਹੈ ਕਿ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਕੋਈ ਅਸ਼ਲੀਲਤਾ ਨਹੀਂ ਹੈ। ਜੇ ਹੁਣ ਤੁਸੀਂ ਆਪਣੀ ਪੁਆਇੰਟ ਆਫ View ਉਹ ਬਣਾ ਲਿਆ ਤਾਂ ਫਿਰ ਉਹਦੇ ਵਿੱਚ ਕੋਈ ਮਤਲਬ।
ਹੂੰ।